ਅੱਜ ਅਸੀਂ ਜੇਕਰ ਕਹੀਏ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਅ, ਭਾਵੇਂ ਫੇਸਬੁੱਕ ਅਸੀਂ ਖੰਗਾਲੀਏ, ਅਸੀਂ ਇੰਸਟਾਗ੍ਰਾਮ ਖੰਗਾਲੀਏ, ਬਹੁਤ ਸਾਰੀਆਂ ਸਾਨੂੰ ਰੀਲਸ ਵੇਖਣ ਨੂੰ ਮਿਲਦੀ ਹੈ ਜਿਨ੍ਹਾਂ ਦੇ ਵਿੱਚ ਆਵਾਜ਼ ਦਿੱਤੀ ਗਈ ਹੈ। ਕੁਝ ਲਫ਼ਜ਼ ਕਈਆਂ ਨੇ ਆਪ ਲਿਖੇ ਨੇ, ਕੁਝ ਪੁਰਾਣੀਆਂ ਕਿਤਾਬਾਂ ਖੋਲ੍ਹ ਕੇ ਕਈਆਂ ਦੀਆਂ ਨਜ਼ਮਾਂ ਪੜ੍ਹ ਰਹੇ ਨੇ, ਕਈਆਂ ਦੀ ਸ਼ਾਇਰੀ ਪੜ੍ਹ ਰਹੇ ਨੇ। ਸੋ ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ ਕਿ ਅੱਜ ਨੌਜਵਾਨਾਂ ਤੱਕ, ਜਿਵੇਂ ਅਸੀਂ ਹੁਣੇ ਜ਼ਿਕਰ ਕਰ ਰਹੇ ਸੀ ਕਿ ਜਿਹੜਾ ਸਾਹਿਤ ਹੈ, ਭਾਵੇਂ ਉਹ ਅ, ਜ਼ਿੰਦਗੀ ਤੇ ਲਿਖੀ ਗਈ ਹੋਵੇ, ਰਿਸ਼ਤਿਆਂ ਤੇ ਲਿਖੀ ਗਈ ਹੋਵੇ, ਦੋਸਤੀ ਤੇ ਲਿਖੀ ਗਈ ਹੋਵੇ, ਪਿਆਰ ਮੁਹੱਬਤ ਤੇ ਲਿਖੀ ਗਈ ਸ਼ਾਇਰੀ ਜਾਂ ਨਜ਼ਮ ਹੀ ਕਿਉਂ ਨਾ ਹੋਵੇ, ਉਹ ਪਹੁੰਚ ਰਹੀ ਹੈ?
ਇਹ ਹੁਣ ਕਾਪੀ ਪੇਸਟ ਦਾ ਇੱਕ ਦੌਰ ਆ ਗਿਆ।
ਹੂੰ
ਮੈਂ ਕਹਿੰਦੀ ਹਾਂ ਲਿਖਣਾ ਤਾਂ ਛੱਡੋ, ਜੇ ਕੋਈ ਪੜ੍ਹਨ ਦੀ ਵੀ ਖੇਚਲ ਕਰਦਾ, ਉਹ ਵੀ ਬੰਦਾ ਇੱਜ਼ਤ ਦੇ ਕਾਬਿਲ ਹੈ, ਕਿਉਂਕਿ ਬਹੁਤ ਸਾਰੀਆਂ ਕਿਤਾਬਾਂ ਕਾਫੀ ਟੇਬਲ ਬੁੱਕਸ ਦੇ ਰੂਪ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਲੱਭ ਜਾਣਗੀਆਂ।
ਹੂੰ
ਉਹਨਾਂ ਨੂੰ ਪੁੱਛੋ ਇਸ ਕਿਤਾਬ ਦੇ ਵਿੱਚ ਹੈ ਕੀ, ਬਹੁਤ ਘੱਟ ਕੋਈ ਤੁਹਾਨੂੰ ਦੱਸ ਸਕੇਗਾ।
ਹੂੰ ਹੂੰ
ਸੋ ਇੱਕ ਟਾਈਮ ਹੁੰਦਾ ਸੀ ਜਦੋਂ ਲੋਕੀ ਆਪਣੇ ਆਪ ਨੂੰ ਅਪਡੇਟ ਕਰਦੇ ਸੀ, ਆਪਣੀ ਮੈਂਟਲ ਕੈਪੇਬਿਲਿਟੀ ਨੂੰ ਸ਼ਾਰਪਨ ਕਰਦੇ ਸੀ। ਹੁਣ ਇੱਕ ਟਾਈਮ ਆ ਗਿਆ ਕਿ ਲੋਕੀ ਅ, ਇਹੋ ਜਿਹਾ ਵਕਤ, ਇਹੋ ਜਿਹੀ ਵੇਹਲ ਕਿਸੇ ਕੋਲ ਹੈ ਨਹੀਂ, ਭੱਜੀ ਜਾਂਦੀ ਜ਼ਿੰਦਗੀ ਹੈ। ਉਹ ਕਹਿੰਦੇ ਵੀ ਅਸੀਂ ਕਿਸੇ ਦਾ ਕੀ ਸੁਣਨਾ, ਸਾਨੂੰ ਕੋਈ ਸੁਣ ਲਵੇ, ਸਾਡੀ ਬਸ ਆਹੀ ਦੌੜ ਰਹਿ ਗਈ ਹੈ। ਸੋ ਜਿਹੜੀਆਂ ਕਿਤਾਬਾਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਟਾਈਮ ਹੁੰਦਾ ਸੀ ਜਿਹੜੀਆਂ ਕਿਤਾਬਾਂ ਵੀ ਪੁਸ਼ਤ ਦਰ ਪੁਸ਼ਤ ਚੱਲਦੀਆਂ ਸਨ।
ਜੀ।
ਕੁਛ ਐਨਿਡ ਬਲਾਈਟਨਸ ਹੋਏ ਹੈ, ਕੁਛ ਬਲਵੰਤ ਗਾਰਗੀ ਦੀਆਂ ਕਿਤਾਬਾਂ ਹੋਈਆਂ ਨੇ, ਸ਼ਿਵ ਬਟਾਲਵੀ ਦੀ ਸ਼ਾਇਰੀ ਹੋਈ ਹੈ, ਜਿਹੜੀ ਕਿ ਮੈਂ ਅੱਗੇ ਆਪਣੀਆਂ ਧੀਆਂ ਨੂੰ ਦੇ ਕੇ ਬੜਾ ਮਾਣ ਮਹਿਸੂਸ ਕੀਤਾ।
ਜੀ।
ਅੱਜ ਮੇਰੀਆਂ ਦੋ ਧੀਆਂ ਪੜ੍ਹ ਰਹੀਆਂ ਨੇ, ਕੱਲ੍ਹ ਨੂੰ ਹੋ ਸਕਦਾ ਮੇਰਾ ਦੋਹਤਾ ਵੀ ਇਹ ਸ਼ੌਕ ਰੱਖੇ। ਸੋ ਉਹ ਇੱਕ ਵੱਖਰੀ ਗੱਲ ਹੈ ਕਿ ਕੁਛ ਘਰਾਂ ਦੇ ਵਿੱਚ ਇਹ ਰਿਵਾਜ ਹੁੰਦਾ ਹੈ ਕਿ ਤੁਸੀਂ ਜਿਹੜਾ ਆਪਣਾ ਖਾਲੀ ਵਕਤ ਹੈ ਉਹ ਲਫ਼ਜ਼ਾਂ ਨਾਲ ਭਰਦੇ ਹੋ, ਉਹ ਚੰਗੇ ਖਿਆਲਾਂ ਨਾਲ ਭਰਦੇ ਹੋ, ਉਹਦੇ ਵਿੱਚ ਤੁਹਾਨੂੰ ਰੌਲਾ ਗੋਲਾ ਨਹੀਂ ਚਾਹੀਦਾ, ਚਕਾਚੌਂਧ ਨਹੀਂ ਚਾਹੀਦੀ। ਸੋ ਕੁਛ ਜਿਹੜਾ ਮੇਰਾ ਮੀ ਟਾਈਮ ਹੁੰਦਾ ਹੈ, ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਚੁੱਪਚਾਪ ਕਿਤੇ ਬੈਠ ਜਾਂ, ਇੱਕ ਨਵੀਂ ਕਿਤਾਬ ਖਰੀਦੀ ਹੋਵੇ, ਮੇਰੇ ਹਿਸਾਬ ਦੇ ਚਾਹ ਦਾ ਪਿਆਲਾ ਮੇਰੇ ਨਾਲ ਹੋਵੇ ਤੇ ਉਹਦੇ ਵਿੱਚੋਂ ਮੈਂ ਆਪਣੀ ਰੂਹ ਲਈ ਖੁਰਾਕ ਲੱਭਾਂ।
ਹੂੰ
ਇਹੋ ਜਿਹਾ ਵੀ ਇੱਕ ਮ, ਯੁੱਗ ਹੈ ਜਿਹਦੇ ਵਿੱਚ ਲੋਕਾਂ ਨੇ ਅੱਖਰਾਂ ਦੇ ਨਾਲ ਜੀ ਲਾਇਆ ਹੈ, ਉਹਨਾਂ ਨੂੰ ਲਫ਼ਜ਼ਾਂ ਦੇ ਵਿੱਚੋਂ ਉਹੀ ਸਾਥ ਲੱਭਿਆ ਹੈ ਜੋ ਕਿ ਕਿਸੇ ਹੋਰ ਇਨਸਾਨ ਦੇ ਬੋਲ ਬਾਣੀ ਦੇ ਨਾਲ ਜਿਵੇਂ ਉਹਨਾਂ ਦੀ ਜ਼ਿੰਦਗੀ ਭਰ ਸਕਦੀ ਹੈ, ਉਹਨਾਂ ਨੂੰ ਕਿਤਾਬਾਂ ਦੇ ਵਿੱਚੋਂ ਵੀ ਅਜਿਹਾ ਹੀ ਹੁੰਗਾਰਾ ਲੱਭਿਆ। ਸੋ ਇਹ ਸਾਡੇ ਤੋਂ ਬਾਅਦ, ਸਾਡੀ ਜਨਰੇਸ਼ਨ ਤੋਂ ਬਾਅਦ ਕਿੰਨੇ ਕੁ ਲੋਕ ਇਸ ਚੀਜ਼ ਨੂੰ ਜਿਉਂਦਾ ਰੱਖਦੇ ਆ, ਉਹ ਦੇਖਣ ਵਾਲੀ ਗੱਲ ਹੈ।